ਇਹ ਬਾਈ ਕਾਲੂ ਨੇ ਵੇਚੀ ਉਹ ਚਿੱਟੀ ਬੱਚੇ ਵਾਲੀ।
ਅੱਛਾ।
ਬਾਈ, 14.5।
ਕਿੰਨੇ ਦਾ ਹੋ ਗਿਆ ਬਈ ਸੌਦਾ?
ਆ ਕਿੰਨੇ? 15 ਪੂਰਾ ਕਰ ਦੇ।
17,000 ਦਾ। ਕਿਹੜਾ ਪਿੰਡ ਆ ਬਈ ਆਪਣਾ?
ਆਪਣਾ ਹਰਰਾਏਪੁਰ ਤਨਗੁਣ।
ਅੱਛਾ। ਲਓ ਬਈ, ਬੱਕਰੀ ਵਿਖਾਉਂਦੇ ਤੁਹਾਨੂੰ।
ਉਹ ਆ ਗਈ।
ਆਹ ਚਿੱਟੀ ਦਾ ਬਈ?
ਆਹੀ ਬੱਚਾ ਮਗਰ।
ਆਹ ਬੱਚਾ ਬਈ ਮਗਰ। ਸਹੀ ਹੈ ਬਈ ਕਾਲੂ?
ਸਹੀ ਹੈ।
ਠੀਕ ਹੈ ਬਾਈ, ਬਾਈ ਨੂੰ ਪੁੱਛ।
ਹਾਂ, ਖੁਸ਼ ਹੈ ਬਾਈ? ਸਹੀ ਹੋਇਆ ਸੌਦਾ?
ਇਹਨੂੰ ਪੁੱਛ ਯਾਰ ਤੂੰ, ਇਹਨੂੰ ਪੁੱਛ ਮੁੰਡੇ ਨੂੰ। ਖੁਸ਼ ਹੈ?
ਦੱਸ ਬਈ।
ਪੂਰਾ ਖੁਸ਼ ਹੈ? ਬਸ ਠੀਕ।
ਪੂਰਾ ਠੀਕ ਹੈ।
ਸੁਖਨਾ ਮੰਡੀ ਤੇ ਤੁਹਾਨੂੰ ਸੌਦਾ ਦਿਖਾਉਣੇ ਆ। ਆ ਦੋ ਪੱਠਾਂ ਦਾ ਸੌਦਾ ਹੋਇਆ।
ਕੀ ਹੋਇਆ ਇਹਨੂੰ?
ਨਹਿਰੂ ਕਿਹਨੇ ਲਈਆਂ ਬਾਈ? ਨਹਿਰੂ ਨਿੱਕੇ?
ਆਪਾਂ ਲਈਆਂ ਭਰਾ।
ਤੂੰ ਨਹਿਰੂ ਨੇ ਲਈਆਂ? ਕਿਹਦੇ ਤੋਂ?
ਆ ਬਾਈ ਤੋਂ।
ਬਾਈ, ਕਿਹੜਾ ਪਿੰਡ ਹੈ? ਮੱਲਣ। ਦੋ ਨਗ ਹੀ ਲਿਆਏ ਸੀ ਬਾਈ? ਵਿਕ ਗਏ ਦੋਨੇ?
ਹਾਂ, ਦੋਨੇ ਵਿਕ ਗਏ।
ਕਿੰਨੇ ਦਾ ਹੋਇਆ ਸੌਦਾ?
11,500 ਦਾ ਹੋ ਗਿਆ।
11,500 ਦਾ।
ਠੀਕ ਹੈ। ਲਿਖਾਈ ਆਪਣਾ।
ਲਿਖਾਈ ਆ।
ਠੀਕ ਹੈ ਬਾਈ ਜੀ। ਖੁਸ਼ ਹੈ?
ਲਓ ਜੀ, ਆ ਦੋ ਪੱਠਾਂ ਦਾ ਸੌਦਾ 11,500 ਦਾ ਤੇ ਲਿਖਾਈ ਆਪੋ ਆਪਣੀ। ਬਾਈ ਠੀਕ ਹੈ ਮੱਲਣ ਵਾਲਿਓ, ਕਦੋਂ ਕੁ ਆਏ ਸੀ ਤੁਸੀਂ?
ਓਏ ਤੜਕੇ। ਆਏ ਤਾਂ ਤੜਕੇ।
ਤੜਕੇ ਦੇ ਆਏ ਆ, ਠੀਕ ਹੈ, ਚੱਲ ਕੋਈ ਨਹੀਂ, ਸੌਦਾ ਹੋ ਗਿਆ। ਧੰਨਵਾਦ ਜੀ।